ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਸੋ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਜੋ ਕਿ ਭਾਦੋ ਦੀ ਦੂਜ ਨੂੰ ਗੁਸਾਈਆਂ ਵਾਲੇ ਵਿਖੇ ਮੇਲਾ ਭਰਿਆ ਜਾਂਦਾ ਹੈ। ਇਸ ਸਾਲ ਵੀ ਬੜੀ ਰੌਣਕਾਂ ਦੇ ਨਾਲ ਇਹ ਮੇਲਾ ਭਰਿਆ ਜਾ ਰਿਹਾ ਹੈ। ਸੋ ਤੁਸੀਂ ਦਰਸ਼ਨ ਕਰ ਰਹੇ ਹੋ ਡੇਰਾ ਬਾਬਾ ਗੁਸਾਈਆਂ ਵਾਲੇ, ਇੱਥੇ ਝੜੀਆਂ ਵਾਲੇ ਬਾਬਾ ਜੀ ਵੀ ਕਿਹਾ ਜਾਂਦਾ ਹੈ। ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚਦੀਆਂ ਨੇ ਤੇ ਅੱਜ ਚਾਰ ਤਰੀਕ ਤੇ ਪੰਜ ਤਰੀਕ ਨੂੰ ਜੋ ਕਿ ਮੇਲਾ ਭਰਿਆ ਜਾਂਦਾ। ਚਾਰ ਨੂੰ ਜੋ ਜਾਗਰਣ ਦੀ ਜਿੱਥੇ ਕਿ ਸ਼ੁਰੂਆਤ ਕੀਤੀ ਜਾ ਰਹੀ ਹੈ। ਸੋ ਬੜੀ ਧੂਮਧਾਮ ਨਾਲ ਇਹ ਜੋ ਕਿ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਬਣਾਇਆ ਜਾ ਰਿਹਾ ਹੈ। ਸੰਗਤਾਂ ਹੁੰਮ ਹੁਮਾ ਕੇ ਜੋ ਕਿ ਇੱਕ ਦਿਨ ਪਹਿਲਾਂ ਹੀ ਪਹੁੰਚਣੀਆਂ, ਦੋ ਦਿਨ ਪਹਿਲਾਂ ਸ਼ੁਰੂ ਹੋ ਜਾਂਦੀਆਂ ਨੇ ਤੇ ਇੱਕ ਵੱਡੀ ਗਿਣਤੀ ਵਿੱਚ ਜੋ ਕਿ ਇੱਥੇ ਸੰਗਤਾਂ ਪਹੁੰਚਦੀਆਂ ਨੇ, ਆਪਣੇ ਗੁਰੂ ਦੇ ਦਰਸ਼ਨ ਕਰਦੀਆਂ ਨੇ ਅਤੇ ਵੱਖ-ਵੱਖ ਪ੍ਰਕਾਰ ਦੇ ਉਰੇ ਜੋ ਕਿ ਝੂਟੇ ਮੇਲੇ ਵੀ ਭਰੇ ਜਾਂਦੇ ਨੇ। ਤੁਸੀਂ ਦ- ਜਿੱਥੇ ਕਿ ਧਾਰਮਿਕ ਅਤੇ ਸਮਾਜਿਕ ਪ੍ਰੋਗਰਾਮ ਦੋਨੋਂ ਕੀਤੇ ਜਾਂਦੇ ਨੇ, ਜਿੱਥੇ ਕਿ ਝੂਟੇ ਵੀ ਲੱਗਦੇ ਨੇ ਬੱਚਿਆਂ ਦੇ ਲਈ ਸਪੈਸ਼ਲੀ। ਸੋ ਇੱਥੇ ਜੋ ਕਿ ਬਾਬਾ ਜੀ ਦੀ ਅਤੇ ਬਾਬਾ ਜੀ ਦੀਆਂ ਸਮਾਧਾਂ ਜੋ ਕਿ ਉਰੇ ਤੁਸੀਂ ਦਰਸ਼ਨ ਕਰ ਰਹੇ ਹੋ, ਉਰੇ ਸਮਾਧਾਂ ਜੋ ਕਿ ਬਣਾਈਆਂ ਗਈਆਂ ਨੇ। ਸੋ ਅੰਦਰ ਦਰਸ਼ਨ ਕਰਵਾਉਣੇ, ਬੜੀ ਹੁੰਮ ਹੁਮਾ ਕੇ ਸੰਗਤਾਂ ਉਰੇ ਪਹੁੰਚਦੀਆਂ ਨੇ ਹਰੇਕ ਸਾਲ। ਅੰਦਰ ਜੋ ਕਿ ਬਾਬਾ ਜੀ ਸੰਗਤਾਂ ਨੂੰ ਦਰਸ਼ਨ, ਵੱਡੀ ਗਿਣਤੀ ਵਿੱਚ ਜੋ ਕਿ ਸੰਗਤਾਂ ਉਰੇ ਪਹੁੰਚਦੀਆਂ ਤੇ ਬਾਬਾ ਜੀ ਉਰੇ ਧਨਰਾਜ ਗਿਰੀ ਜੋ ਕਿ ਸੰਗਤਾਂ ਨੂੰ ਆਸ਼ੀਰਵਾਦ ਦਿੰਦੇ ਨੇ। ਸ਼ਰਧਾ ਭਾਵ ਨਾਲ ਉਰੇ ਸੰਗਤਾਂ ਆਪਣੇ ਮਨ ਦੀ ਇੱਛਾਵਾਂ ਜੋ ਕਿ ਉਰੇ ਲੈ ਕੇ ਆਉਂਦੀਆਂ ਨੇ ਤੇ ਇੱਛਾਵਾਂ ਜੋ ਕਿ ਬਾਬਾ ਜੀ ਦੀ ਕਿਰਪਾ ਨਾਲ ਉਰੇ ਪੂਰੀਆਂ ਵੀ ਹੁੰਦੀਆਂ ਨੇ। ਧੂਣਾ ਜੋ ਕਿ ਦਿਨ ਰਾਤ ਉਰੇ ਬਲਦਾ ਰਹਿੰਦਾ ਹੈ ਤੇ ਇਸ ਧੂਣੇ ਦੇ ਹੀ ਜੋ ਭਭੂਤ ਸੰਗਤਾਂ ਨੂੰ ਦਿੱਤੀ ਜਾਂਦੀ ਹੈ ਤੇ ਝਾੜਾ ਵੀ ਉਰੇ ਕੀਤਾ ਜਾਂਦਾ ਹੈ। ਸੋ ਹਰੇਕ ਤਰ੍ਹਾਂ ਦਾ ਉਰੇ ਝਾੜਾ ਜੋ ਵੀ ਕੀਤਾ ਜਾਂਦਾ ਹੈ। ਤੁਸੀਂ ਦਰਸ਼ਨ ਕਰ ਰਹੇ ਹੋ ਡੇਰਾ ਬਾਬਾ ਗੁਸਾਈਆਂ ਵਾਲੇ ਵਿਖੇ। ਸੋ ਇਹ ਸਥਾਨ ਹੈ ਜਿੱਥੇ ਕਿ ਧੂਣਾ ਚੌਵੀ ਘੰਟੇ ਉਰੇ ਬਲਦਾ ਰਹਿੰਦਾ ਹੈ ਤੇ ਇਸ ਧੂਣੇ ਦੀ ਹੀ ਭਭੂਤ ਜੋ ਕਿ ਸੰਗਤਾਂ ਨੂੰ ਦਿੱਤੀ ਜਾਂਦੀ ਹੈ ਤੇ ਝਾੜਾ ਵੀ ਉਰੇ ਕੀਤਾ ਜਾਂਦਾ ਹੈ। ਹਰੇਕ ਤਰ੍ਹਾਂ ਦੀ ਬਿਮਾਰੀ ਦਾ, ਹਰੇਕ ਤਰ੍ਹਾਂ ਦੇ ਰੋਗ ਦਾ ਜੋ ਕਿ ਝਾੜਾ ਉਰੇ ਕੀਤਾ ਜਾਂਦਾ ਹੈ। ਤੁਸੀਂ ਦਰਸ਼ਨ ਕਰ ਰਹੇ ਹੋ। ਕਮੈਂਟ ਬਾਕਸਾਂ ਵਿੱਚ ਜ਼ਰੂਰ ਜੈ ਬਾਬਾ ਝਾੜੀਆਂ ਵਾਲੇ, ਜੈ ਬਾਬਾ ਗੁਸਾਈਆਂ ਵਾਲੇ ਜ਼ਰੂਰ ਲਿਖਣਾ। ਤੇ ਭੈਰਵ ਬਾਬਾ ਜੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਜੋ ਕਿ ਭੈਰਵ ਮੂਰਤੀ ਉਰੇ ਲੱਗੀ ਹੋਈ ਹੈ। ਬੜੀ ਵਿਸ਼ਾਲ ਤੇ ਸੁੰਦਰ ਮੂਰਤੀ ਹੈ ਇਹ। ਸੰਗਤਾਂ ਵੱਲੋਂ ਦਰਸ਼ਨ ਕੀਤੇ ਜਾ ਰਹੇ ਨੇ ਆਪਣੇ ਗੁਰੂ ਦੇ। ਸੋ ਇਹ ਜੋ ਸਥਾਨ ਉਹ ਆ ਜਿੱਥੇ ਕੀ ਕਹਿੰਦੇ ਕਿਹਾ ਜਾਂਦਾ, ਬਾਬਾ ਜੀ ਵੱਲੋਂ ਦੱਸਿਆ ਗਿਆ ਸੀ ਕਿ ਗੰਗਾ ਖੁਦ ਆਪ ਚੱਲ ਕੇ ਉਰੇ ਆਈ ਸੀ। ਇਹ ਸ਼ਿਵ ਪਰਿਵਾਰ ਤੁਸੀਂ ਦੇਖ ਰਹੇ ਹੋ, ਉਹਦੇ ਬੈਕ ਸਾਈਡ ਜੋ ਕਿ ਗੰਗਾ ਮਾਂ ਉਰੇ ਪ੍ਰਜਵਲਿਤ, ਗੰਗਾ ਮਾਂ ਉਰੇ ਪ੍ਰਗਟ ਹੋਏ ਸਨ। ਸੋ ਜੋ ਅੱਜ ਵੀ ਪਾਣੀ ਉਹ ਰਿਸਦਾ ਹੈ ਉਰੇ ਤੇ। ਸ਼ਿਵ ਭੋਲੇ ਦੀ ਮੂਰਤੀ ਦੇ ਦਰਸ਼ਨ ਤੁਸੀਂ ਕਰ ਰਹੇ ਹੋ, ਬੜੀ ਸੁੰਦਰ ਤੇ ਮਨਮੋਹਕ ਮੂਰਤੀ। ਰਾਮ ਦਰਬਾਰ ਦੇ ਦਰਸ਼ਨ, ਮਾਤਾ ਰਾਣੀ ਜੀ ਦੇ ਦਰਸ਼ਨ ਤੁਸੀਂ ਕਰ ਰਹੇ ਹੋ ਤੇ ਇੱਕ ਬੜੀ ਸੁੰਦਰ ਮੂਰਤੀਆਂ ਜੋ ਕਿ ਉਰੇ ਲਗਾਈਆਂ ਗਈਆਂ ਨੇ। ਹਨੂੰਮਾਨ ਜੀ ਦੀ ਮੂਰਤੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਸੋ ਜੋ ਮਹਾਨ ਉਰੇ ਸੰਤ ਰਹੇ ਨੇ ਗੁਸਾਈਆਂ ਵਾਲੇ ਬਾਬਾ ਜੀ ਵੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਲਾਈਵ ਤਸਵੀਰਾਂ, ਵੱਡੀ ਗਿਣਤੀ ਵਿੱਚ ਜੋ ਕਿ ਸੰਗਤਾਂ ਉਰੇ ਪਹੁੰਚਦੀਆਂ ਨੇ, ਆਪਣੇ ਗੁਰੂ ਦੇ ਦਰਸ਼ਨ ਕਰਦੇ ਨੇ। ਸੋ ਅੱਜ ਚਾਰ ਤਰੀਕ ਜਿਸ ਅੱਜ ਦਿਨ ਜੋ ਕਿ ਜਾਗਰਣ ਦੀ ਰਾਤ ਹੁੰਦੀ ਹੈ, ਜਾਗਰਣ ਕਰਵਾਇਆ ਜਾਂਦਾ ਹੈ ਬਾਬਾ ਜੀ ਦੇ ਦਰਬਾਰ ਵਿਖੇ। ਵੀਰ ਜੀ, ਕੀ ਕਹਿਣਾ ਚਾਹੋਗੇ ਗੁਸਾਈਆਂ ਵਾਲੇ ਮੇਲੇ?
ਦੇਖੋ, ਡੇਰਾ ਬਾਬਾ ਗੁਸਾਈਆਂ ਵਾਲਾ ਬਹੁਤ ਹੀ ਪ੍ਰਾਚੀਨ ਡੇਰਾ ਜੀ ਇਹ। ਇੱਥੇ ਆਏ ਵੀ ਹਰ ਇੱਕ ਸੰਗਤ ਦੀ ਇੱਥੇ ਵੀ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਜਿਹੜਾ ਮੇਨ ਮੇਲਾ ਹੈਗਾ ਉਹ ਕੱਲ੍ਹ ਦਾ ਹੈ ਤੇ ਸੰਗਤ ਅੱਜ ਰਾਤੀ ਆਣੀ ਉੱਥੇ ਅ, ਸ਼ੁਰੂ ਹੋ ਗਈ ਹੈ ਇੱਥੇ।
ਸੋ ਇਹ ਹਰੀਸ਼ ਰਾਣਾ ਜੀ ਚੇਅਰਮੈਨ ਹੈ ਜੋ ਕਿ ਮਾਰਕੀਟ ਕਮੇਟੀ ਦੇ, ਜੋ ਕਿ ਇੱਥੇ ਲੀਡਰ ਵੀ ਹੈ ਤੇ ਚਾਹੇ ਛੋਟਾ ਹੈ ਕੋਈ ਬੜਾ ਹੈ, ਉਰੇ ਹਰੇਕ ਆਪਣੇ ਦਰਸ਼ਨ ਕਰਨ ਗੁਰੂ ਦੇ ਉਰੇ ਪਹੁੰਚਦੇ ਨੇ। ਸੋ ਇਹ ਤਲਾਬ ਵਿਖੇ ਜੋ ਕਿ ਸੰਗਤਾਂ ਬੱਚੇ ਉਰੇ ਨਹਾਉਂਦੇ ਨੇ ਤੇ ਮਸਤੀ ਵੀ ਕਰਦੇ ਨੇ। ਸ਼ਿਵ ਮੂਰਤੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇੱਕ ਵੱਡੀ ਸੁੰਦਰ ਮੂਰਤੀ ਜੋ ਕਿ ਉਰੇ ਬਣਾਈ ਗਈ ਹੈ। ਬਾਬਾ ਗੁਸਾਈਆਂ ਵਾਲੇ ਤੁਸੀਂ ਦਰਸ਼ਨ ਕਰ ਰਹੇ ਹੋ, ਜੋ ਕਿ ਉਰੇ ਮਹਾਨ ਸੰਤ ਰਹੇ ਨੇ। ਅਨਾਰਗਿਰ ਜੀ ਬਾਬਾ ਜੀ, ਬਾਬਾ ਭੀਮ ਗਿਰੀ ਜੀ ਦੇ ਦਰਸ਼ਨ ਤੁਸੀਂ ਕਰ ਰਹੇ ਹੋ ਤੇ ਸੋ ਮੇਲੇ ਵਿੱਚ ਅਲੱਗ-ਅਲੱਗ ਪ੍ਰਕਾਰ ਦੇ ਜੋ ਕਿ ਦੁਕਾਨਾਂ ਵੀ ਉਰੇ ਬਹੁਤ ਭਾਰੀ ਗਿਣਤੀ ਵਿੱਚ ਲੱਗਦੀਆਂ ਨੇ, ਜਿੱਥੇ ਕਿ ਲੇਡੀਜ਼ ਦਾ ਸਮਾਨ, ਜੈਂਟਸ ਦਾ ਸਮਾਨ, ਬੱਚਿਆਂ ਦੇ ਖਿਡੌਣੇ, ਖਾਣ ਪੀਣ ਦੀ ਚੀਜ਼ਾਂ ਔਰ ਬੜੇ ਹੀ ਵਿਸ਼ਾਲ ਮਾਰਕੀਟ ਜੋ ਕਿ ਲਗਾਈ ਜਾਂਦੀ ਹੈ। ਭਗਤਾਂ ਵੱਲੋਂ, ਸੰਗਤਾਂ ਵੱਲੋਂ ਜੋ ਕਿ ਉਰੇ ਖਰੀਦਦਾਰੀ ਕੀਤੀ ਜਾਂਦੀ। ਛੋਟੇ ਛੋਟੇ ਬੱਚਿਆਂ ਲਈ ਵੀ ਉਰੇ ਖਿਡੌਣੇ ਆਦਿ ਸਮਾਨ ਰੱਖਿਆ ਹੋਇਆ ਹੈ। ਇੱਕ ਬੜਾ ਹੀ ਵਿਸ਼ਾਲ ਤੇ ਭਾਰੀ ਮੇਲਾ ਇਹ ਸ਼ਹਿਰ ਕੁਰਾਲੀ ਵਿਖੇ ਭਰਿਆ ਜਾਂਦਾ ਹਰੇਕ ਸਾਲ। ਇਸ ਸਾਲ ਵੀ ਜੋ ਕਿ ਇਹ ਮੇਲਾ ਭਰਿਆ ਜਾ ਰਿਹਾ। ਭਾਦੋ ਦੇ ਦੂਜੇ ਦਿਨ ਜੋ ਕਿ ਹਰੇਕ ਸਾਲ ਇਹ ਮੇਲਾ ਹੁੰਦਾ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਉਰੇ ਪੁੱਜਦੀਆਂ ਨੇ, ਸ਼ਾਪਿੰਗ ਕਰਦੀਆਂ ਨੇ, ਦਰਸ਼ਨ ਕਰ ਦੀਦਾਰੇ ਕਰਦੀਆਂ ਨੇ ਆਪਣੇ ਗੁਰੂ ਦੇ। ਤੁਸੀਂ ਦੇਖ ਸਕਦੇ ਹੋ ਸੰਗਤਾਂ ਵਿੱਚ ਉਤਸ਼ਾਹ। ਹਲੇ ਮੇਲਾ ਕੀ ਹਾਲਾਂਕਿ ਕੱਲ੍ਹ ਹੈ, ਪਰ ਇੱਕ ਦਿਨ ਪਹਿਲਾਂ ਹੀ ਜੋ ਕਿ ਦੋ ਦਿਨ ਪਹਿਲਾਂ ਹੀ ਉਰੇ ਸੰਗਤਾਂ ਦਾ ਸੈਲਾਬ ਆਉਣਾ ਸ਼ੁਰੂ ਹੋ ਜਾਂਦਾ ਹੈ ਤੇ ਦਰਸ਼ਨ ਕਰਨ ਆਪਣੇ ਪਹੁੰਚਦੀਆਂ ਨੇ ਗੁਰੂ ਦੇ ਦਰਸ਼ਨ ਦੀਦਾਰੇ ਕਰਨ। ਤੇ ਝੂਟੇ ਵੀ ਤੁਸੀਂ ਦੇਖ ਸਕਦੇ ਹੋ, ਬੜੇ ਹੀ ਅਲੱਗ-ਅਲੱਗ ਪ੍ਰਕਾਰ ਦੇ ਝੂਟੇ ਵੀ ਲਗਾਏ ਜਾਂਦੇ ਨੇ, ਚਾਹੇ ਉਹ ਬੱਚਿਆਂ ਲਈ ਹੈ, ਚਾਹੇ ਉਹ ਬਜ਼ੁਰਗਾਂ ਲਈ ਹੈ। ਝੂਲੇ ਤੁਸੀਂ ਦੇਖ ਸਕਦੇ ਹੋ, ਬੜੇ ਤੇ ਬੜਾ ਝੂਲਾ ਤੇ ਛੋਟਾ ਛੋਟਾ ਝੂਲਾ ਜੋ ਕਿ ਉਰੇ ਲਗਾਇਆ ਜਾਂਦਾ, ਤਾਂ ਕਿ ਹਰੇਕ ਉਮਰ ਦਾ ਵਿਅਕਤੀ ਉਰੇ ਆਪਣੇ ਝੂਟੇ ਲੈ ਸਕੇ, ਆਨੰਦ ਲੈ ਸਕੇ। ਤੁਸੀਂ ਦਰਸ਼ਨ ਕਰ ਰਹੇ ਸੀ ਕਿ ਡੇਰਾ ਬਾਬਾ ਗੁਸਾਈਆਂ ਵਾਲੇ ਵਿਖੇ ਜੋ ਕਿ ਹਰੇਕ ਸਾਲ ਦੇ ਵਿੱਚ ਇੱਕ ਬੜਾ ਵਿਸ਼ਾਲ ਮੇਲਾ ਭਰਿਆ ਜਾਂਦਾ ਹੈ। ਸੋ ਸੰਗਤਾਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਆਪਣੇ ਗੁਰੂ ਦੇ ਦਰਸ਼ਨ ਕਰਨ ਜ਼ਰੂਰ ਪਹੁੰਚੋ ਤੇ ਕਮੈਂਟਾਂ ਵਿੱਚ ਜੈ ਬਾਬਾ ਝੜੀ ਵਾਲੇ, ਜੈ ਬਾਬਾ ਗੁਸਾਈਆਂ ਵਾਲੇ ਜ਼ਰੂਰ ਲਿਖਣਾ। ਧੰਨਵਾਦ ਜੀ, ਕੱਲ੍ਹ ਨੂੰ ਮਿਲਦੇ ਹਾਂ ਨਵੀਂ ਨਿਊਜ਼ ਦੇ ਨਾਲ। ਧੰਨਵਾਦ।